ਹਾਏ, ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ, ਤੂੰ ਹਟ ਜਾ, ਲਲਕਰੇ ਨਾ ਮਾਰ। ਹਾਏ, ਉਹ ਉੱਚੀ ਉੱਚੀ ਲਲਕਰੇ ਮਾਰਦੇ ਸੀ। ਫਿਰ ਉਹ ਕੰਧ ਤੇ ਚੜਿਆ, ਕਹਿੰਦਾ ਤੁਸੀਂ ਹਟ ਜਾਓ। ਇਹ ਵੀ ਗੱਲ ਕਹਿ ਕੇ ਗਿਆ, ਕਹਿੰਦਾ ਮੈਂ ਤੁਹਾਡੇ ਦੁੱਖੋਂ ਮਾਰਨ ਲੱਗਾ। ਉੱਥੇ ਇੱਕ ਗੋਗਾ ਸਾਧ ਸੀ, ਉਹਨੂੰ ਉਹਨੇ ਕਿਹਾ ਕਹੀ ਵੀ।
ਭੈਣੇ, ਕੋਈ ਨਹੀਂ, ਘੁੱਟ ਕੇ ਪਾਣੀ ਪੀ ਲਓ।
ਮੁੰਡਾ ਕਿਵੇਂ ਪਾਲੂੰਗੀ ਹਨਾ?
ਪਾਣੀ ਪੀ ਲਓ।
ਹਾਂ, ਮਰ ਗਈ, ਮੈਨੂੰ ਦਿਖਾ ਤਾਂ ਦਿਓ। ਮੈਨੂੰ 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 ਵਿਖਾ ਦਿਓ। ਹਾਏ, ਵਿਖਾ ਦਿਓ। ਹਾਏ। ਨਹੀਂ, ਹੁਣ ਨੀ ਤੈਨੂੰ ਆਉਂਦਾ, ਇੰਨਾ ਕਰਦਾ ਸੀ ਮਾਸੀ, ਵਸਾਹ ਨਾ ਕਰਨਾ। ਮੈਂ ਕਹਿਣਾ ਮੈਂ ਤੂੰ ਚੱਕ ਸਿੱਟੀ, ਮੈਂ ਚੀਕਾਂ ਮਾਰੀਆਂ, ਮੈਂ ਭੱਜ ਕੇ ਬਾਹਰ ਖੋਲਿਆ, ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ। ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਮੈਂ ਬਹੁਤ ਚੀਕਾਂ ਮਾਰੀਆਂ, ਮੈਂ ਕਿਹਾ ਬਚਾ ਲਓ, ਬਚਾ ਲਓ, ਛੇਤੀ ਗੱਡੀ ਲੈ ਆਓ। ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ, ਬਾਅਦ 'ਚ ਹੋਰ ਕਿਸੇ ਦੀ ਗੱਡੀ 'ਚ ਲੈ ਕੇ ਗਏ। ਹਾਏ। ਤੇ ਮੈਨੂੰ ਕਹਿ ਕੇ ਗਿਆ, ਫੋਨ 'ਚ ਰਿਕਾਰਡਿੰਗ ਕਰਕੇ ਗਿਆ, ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ, ਹੁਣ ਤੂੰ ਇਹਨਾਂ ਨੂੰ ਛੱਡੀ ਨਾ, ਤੂੰ ਜੇਲ੍ਹ 'ਚ ਕਰਾ। ਮੰਮੀ, ਕੁਛ ਨਹੀਂ ਦੀਂਦਾ ਭਰਾਵਾ। ਮੇਰਾ ਘਰ ਬਰਬਾਦ ਹੀ ਹੋ ਗਿਆ, ਮੇਰਾ ਅੱਜ ਕੋਈ ਨਹੀਂਗਾ, ਮੈਂ ਕੱਲੀ ਕਿਹਦੇ ਆਸਰੇ ਦਿਨ ਕੱਟੂੰਗੀ? ਹਾਏ, ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ, ਤੂੰ ਹਟ ਜਾ, ਲਲਕਰੇ ਨਾ ਮਾਰ। ਹਾਏ ਵੇ, ਤੂੰ ਤਾਂ ਜੇਲ੍ਹ ਚੋਂ ਆ ਜਾਊਗਾ ਤੇ ਮੇਰਾ ਘਰ ਨਹੀਂ ਬਚਿਆ, ਮੇਰਾ ਘਰ ਬਰਬਾਦ ਹੋ ਗਿਆ। ਕਿੱਥੇ ਦਿੰਦੀ ਸੀਗੀ ਵੀ ਆਊਗਾ ਆਊਗਾ ਨਾ, ਬਾਹਰ ਵੱਲ ਝਾਕਦੀ ਸੀ ਤੇ ਹੁਣ ਉੱਥੇ ਕੁਛ ਵੀ ਨਹੀਂ। ਇਹ ਹਾਲ ਨੇ ਸਾਨੂੰ ਪੱਟ ਲਿਆ, ਇਹ ਪੱਟ ਲਿਆ। ਮੈਂ ਕਹਿੰਦੀ ਸੀਗੀ ਤੂੰ ਅੰਦਰ ਕਿਤੇ, ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਾਰਾ ਜਾਂਦਾ ਨਹੀਂ ਸੀਗਾ, ਜਾਂਦਾ ਨਹੀਂ ਸੀ ਮੇਰੇ ਮਾਰਾ। ਇਹੀ ਗੱਲ ਕਹਿੰਦਾ ਸੀ, ਕਹਿੰਦਾ ਨਹੀਂ ਤੂੰ ਕੱਲੀ ਆ ਘਰੇ, ਮੈਂ ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ। ਘਰੇ ਆਏ ਆਏ ਮੈਨੂੰ 2 ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ, ਮੈਨੂੰ ਦਵਾਈ ਦਵਾ ਕੇ ਲਿਆਇਆ, ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ, ਪਰ ਇਹ ਹਟਦੇ ਨਹੀਂ ਸੀ। ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਹਾ ਕੇ ਗਏ, ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ, ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ, ਮੈਂ ਆਉਣਾ, ਮੈਂ ਆਉਣਾ। ਬਸ ਉਹਦੇ ਆਉਣ ਦੀ ਦੇਰ ਸੀ, ਆਹ ਕੰਮ ਹੋ ਗਿਆ। ਮੈਂ ਉੱਥੇ ਉਹਨੂੰ ਫੋਨ ਵੀ ਲਾਇਆ, ਚੀਕਾਂ ਮਾਰੀਆਂ, ਮੈਂ ਕਿਹਾ ਬਾਈ ਛੇਤੀ ਆ ਜਾ, ਬਾਈ ਛੇਤੀ ਆ ਜਾ। ਹਾਏ।
ਕਿੰਨੇ ਬੱਚੇ ਆ ਤੁਹਾਡੇ?
ਇੱਕ ਬੱਚਾ।
ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ ਆ ਰਹੇ?
ਇਹ ਤਾਂ ਪਰੇਸ਼ਾਨ ਅੱਜ ਬਾਹਲਾ ਕੀਤਾ। 2 ਦਿਨ 3 ਦਿਨ ਪਹਿਲਾਂ ਵਾਰਨਿੰਗ ਦਿੰਦਾ ਰਿਹਾ ਵੀ ਤੁਸੀਂ ਹਟ ਜਾਓ, ਹਟ ਜਾਓ, ਹਟ ਜਾਓ। ਪਹਿਲਾਂ 3 ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਸੀ, ਕਿਹਾ ਚੱਲ ਬਾਬੇ ਦੀ ਜਗ੍ਹਾ।
ਕੌਣ ਸੀ ਉਹ ਬੰਦੇ? ਕੌਣ ਆ ਉਹ ਬੰਦੇ?
ਕਮੇਟੀ ਵਾਲੇ ਪ੍ਰਧਾਨ ਹੀ ਆ।
ਕਿਹੜੇ, ਕਾਹਦੀ ਕਮੇਟੀ ਆ ਉਹਨਾਂ ਦੀ?
ਉਹਨਾਂ ਦੀ ਬਾਬਾ ਜੋਧਾ ਰਾਮ ਦੀ।
ਕੀ ਕੀ ਹੈ ਕੀ ਬਾਬਾ ਜੋਧਾ ਰਾਮ ਦੀ ਕੀ ਕੀ ਕੰਮ ਕੀ ਹੈ ਉਹਨਾਂ ਦਾ ਉੱਥੇ?
ਹਾਲ ਬਣਾਉਂਦੇ ਆ।
ਕਾਹਦਾ ਹਾਲ ਆ ਉਹ?
ਮੇਲੇ ਵਿੱਚ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ।
ਕੋਈ ਜਗ੍ਹਾ ਵਗੈਰਾ?
ਹਾਂਜੀ।
ਪਿੰਡ ਦੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਉਹਨਾਂ ਨੂੰ, ਇੰਨੀ ਆਵਾਜ਼ ਉੱਚੀ ਚਲਾਉਂਦੇ ਆ?
ਨਹੀਂ, ਸੁਣਦੇ ਨਹੀਂ ਸੀ ਵਿਚਾਰੇ ਦੀ, ਕੋਈ ਨਹੀਂ ਸੁਣਦਾ ਸੀ। ਸਾਰੇ ਸੱਚੇ ਕਮੇਟੀ ਬਣੀ ਸੀ, ਕਹਿੰਦੇ ਸੀ ਇਹ ਤਾਂ ਕਮਲਾ ਆ, ਲੈ ਐਵੇਂ ਹੀ ਆਏਂ ਕਹਿ ਦਿੰਦੇ ਸੀ, ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ।
ਰੌਲਾ ਬਹੁਤ ਪਾਉਂਦਾ ਸੁਣਦਾ।
ਉਹ ਕਹਿੰਦਾ ਸੀ ਹਟ ਜਾਓ।
ਤੁਹਾਡੇ
ਸਾਡੇ ਬਾਹਰ ਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਵੇ ਆ, ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ, ਜਾ ਕੇ ਮੌਕਾ ਵੀ ਦੇਖ ਲਓ।
ਤੇ ਇਹ ਤੁਹਾਡੇ ਸਹੁਰਾ ਸਾਹਿਬ?
ਇਹ ਨਹੀਂ, ਇਹ ਨਹੀਂ, ਇਹ ਨਹੀਂ ਹੈ, ਕੋਈ ਨਹੀਂ ਗਾ, ਕੋਈ ਨਹੀਂ ਆ।
ਕੋਈ ਨਹੀਂ?
ਬਾਈ ਬੇਅੰਤ ਨੂੰ ਮੈਂ ਚੀਕਾਂ ਮਾਰ ਕੇ ਫੋਨ ਲਾਇਆ।
ਬਸ ਇੱਕ ਮਿੰਟ। ਕੀ ਨਾਂ ਜੀ ਤੁਹਾਡਾ?
ਗਗਨਦੀਪ।
ਕਿਹੜਾ ਪਿੰਡ ਹੈ?
ਚੂੜ ਚੱਕ।
ਕੀ ਹਾਦਸਾ ਹੋਇਆ ਅੱਜ ਤੁਹਾਡੇ ਨਾਲ?
ਅੰਕਲ, ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਹਾ ਸੀ। ਕੁਝ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ। ਅਸੀਂ ਤਾਂ ਵੀ ਨਹੀਂ ਪਰਵਾਹ ਮੰਨੀ, ਅਸੀਂ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ। ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ, ਸਾਡੀ ਮੇਰਾ ਸੱਸ ਨਹੀਂ, ਸਹੁਰਾ ਨਹੀਂ, ਉਹ ਉੱਚੀ ਉੱਚੀ ਨਾ ਚੀਕਾਂ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ। ਮੈਂ ਘਰ ਵਿੱਚ ਇਕੱਲੀ ਆ ਤੇ ਉਹਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ। ਉਹ ਉੱਚੀ ਉੱਚੀ ਲਲਕਾਰੇ ਮਾਰਦੇ ਸੀ। ਫਿਰ ਉਹ ਕੰਧ ਤੇ ਚੜਿਆ, ਕਹਿੰਦਾ ਤੁਸੀਂ ਹਟ ਜਾਓ। ਇਹ ਵੀ ਗੱਲ ਕਹਿ ਕੇ ਗਿਆ, ਕਹਿੰਦਾ ਮੈਂ ਤੁਹਾਡੇ ਦੁੱਖੋਂ ਮਾਰਨ ਲੱਗਾ। ਉੱਥੇ ਇੱਕ ਗੋਗਾ ਸਾਧ ਸੀ, ਉਹਨੂੰ ਉਹਨੇ ਕਿਹਾ, ਕਹਿੰਦਾ ਮੈਂ ਤੇਰੇ ਦੁੱਖੋਂ ਮਾਰਨ ਲੱਗਾ। ਇਹ ਗੱਲ ਕਹੀ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਾਚਿਆ ਤੇ ਮੈਨੂੰ ਕਹਿ ਕੇ ਗਿਆ, ਫੋਨ 'ਚ ਰਿਕਾਰਡਿੰਗ ਕਰਕੇ ਗਿਆ, ਕਹਿੰਦਾ ਮੈਂ ਜਿਹੜਾ ਕੁਛ ਕਰਨਾ ਸੀ ਕਰਤਾ, ਹੁਣ ਤੂੰ ਇਹਨਾਂ ਨੂੰ ਛੱਡੀ ਨਾ, ਤੂੰ ਜੇਲ੍ਹ 'ਚ ਕਰਾ ਦੀ।
ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਲਿਆ?
ਮੈਨੂੰ ਜਦੋਂ ਉਹਨੇ ਕਾਰਾ ਕਰਤਾ, ਜਦੋਂ ਝੱਗ ਸਿੱਟੀ, ਮੈਂ ਚੀਕਾਂ ਮਾਰੀਆਂ, ਮੈਂ ਭੱਜ ਕੇ ਬਾਹਰ ਖੋਲਿਆ, ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ। ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਮੈਂ ਬਹੁਤ ਚੀਕਾਂ ਮਾਰੀਆਂ, ਮੈਂ ਕਿਹਾ ਬਚਾ ਲਓ, ਬਚਾ ਲਓ, ਛੇਤੀ ਗੱਡੀ ਲੈ ਆਓ। ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ, ਬਾਅਦ ਚ ਹੋਰ ਕਿਸੇ ਦੀ ਗੱਡੀ 'ਚ ਲੈ ਕੇ ਗਏ। ਹਾਏ।
ਕੀ ਨਾਮ ਆ ਬਾਬਾ ਜੀ?
ਬੇਅੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਚੂੜ ਚੱਕ।
ਕੀ ਪ੍ਰੋਬਲਮ ਆਈ ਹੈ?
ਕੀ ਹਾਦਸਾ ਹੋਇਆ ਤੁਹਾਡੇ ਪਰਿਵਾਰ ਨਾਲ?
ਮੈਨੂੰ ਫੋਨ ਗਿਆ ਜੀ, ਮੈਂ ਜੀਰੇ ਗਿਆ ਸੀ ਚੁੱਲ੍ਹਾ ਲੈ ਕੇ ਇਲੈਕਟ੍ਰੀਸ਼ਨ ਸੂਤ ਕਰਾਉਣ।
ਠੀਕ ਹੈ ਜੀ।
ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ।
ਹੂੰ ਹੂੰ ਹੂੰ।
ਮੈਂ ਕਿਹਾ ਕੀ ਗੱਲ ਆ? ਕਹਿੰਦਾ ਵੀ ਮੈਨੂੰ ਨਾ ਕੀ ਡੈਕ ਲੱਗਾ ਆ, ਉੱਚੀ ਬੋਲੀ ਜਾਂਦੇ ਆ ਵੀ ਜੋਧਾ ਰਾਮ ਵਾਲੇ ਨਾਲ ਘਰ ਦੇ ਗਵਾਂਢ ਆ। ਤੇ ਮੈਂ ਇਹਨੂੰ ਆਖਿਆ ਕੋਈ ਨਹੀਂ, ਮੈਂ ਆ ਜਾਣਾ ਇੱਥੇ ਅੱਧੇ ਘੰਟੇ ਤੱਕ ਤੇ ਕਰਦਾ ਗੱਲ ਇਹਨਾਂ ਨਾਲ। ਇੰਨਾ ਕਹਿ ਕੇ ਤੇ ਉਹਨੇ 15-20 ਮਿੰਟਾਂ 'ਚ ਆਪਦੀ ਡੈਥ ਕਰ ਗਿਆ। ਵੀ ਮੈਨੂੰ ਇਹਨਾਂ ਦੇ ਚੱਲ ਰਿਹਾ ਸੀ ਵੀ ਗਾਣੇ ਚੱਲ ਰਹੇ ਸੀ ਧਾਰਮਿਕ ਜਗ੍ਹਾ ਤੇ ਉੱਤੇ, ਪਰ ਕਿਸੇ ਨੂੰ ਡਾਊਟ ਨਹੀਂ ਗਿਆ ਕਿਸੇ ਦੇ ਘਰ ਦੇ ਵਿੱਚ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ, ਘਰ ਘਰ ਰੱਖਣੀ ਚਾਹੀਦੀ ਆ। ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਾਰਮਿਕ ਸਥਾਨ ਦੇ ਉੱਤੇ?
ਗਾਣੇ ਕਿੱਥੇ ਚੱਲਦੇ ਪਏ ਸੀ?
ਚੱਲਦੇ ਪਏ ਸੀ ਜੋਧਾ ਰਾਮ ਵਾਲੀ ਜਗ੍ਹਾ ਤੇ ਹੀ।
ਇਹ ਉਹ ਜਗ੍ਹਾ ਕਿੱਥੇ ਆ?
ਉਹ ਜਗ੍ਹਾ ਜੀ ਘਰ ਦੇ ਨਾਲ ਆ, ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ।
ਅੱਛਾ, ਉਹਨਾਂ ਦੇ ਨਾਲ ਆ।
ਹਾਂਜੀ।
ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀਗਾ?
ਹਾਂ, ਉਹ ਮੈਨੂੰ 4-5 ਦਿਨ ਹੋ ਗਏ ਆ, ਮੈਂ ਥੋੜਾ ਬਿਜੀ ਸੀ। ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ। ਕਹਿੰਦਾ ਮੈਂ ਤੈਨੂੰ ਦੱਸਦਾ। ਮੈਂ ਤੜਕੇ ਵੀ ਸਵੇਰ ਵੀ ਗਿਆ, ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ। ਮੈਂ ਕਿਹਾ ਗੱਲ ਤਾਂ ਦੱਸ, ਮੈਨੂੰ ਥੋੜਾ ਜਿਹਾ ਕੰਮ ਪੈ ਗਿਆ, ਮੈਂ ਜੀਰੇ ਚਲਿਆ ਗਿਆ। ਤੇ ਇੰਨੇ ਚਿਰ ਨੂੰ ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਵੀ ਮੈਂ ਕੰਮ ਕਰਨ ਲੱਗਾ ਜਾਂ ਕੰਮ ਨਹੀਂ ਕਰਨਾ। ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾ ਮੇਰੀ। ਉਹਨੇ ਗੱਲ ਕੀਤੀ, ਕਹਿੰਦੀ ਬਾਈ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ, ਆਏ ਆ ਜਿਉਂ ਆ। ਤੇ ਮੈਂ ਕਿਹਾ ਵੀ ਕੋਈ ਨਹੀਂ, ਮੈਂ ਅੱਧੇ ਘੰਟੇ ਤੇ ਕਹਿਣਾ, 15-20 ਮਿੰਟਾਂ ਦੇ ਵਿੱਚ ਜੀ ਉਹਦੀ ਡੈਥ ਕਰ ਲਈ ਹੈ ਜੀ।
ਤੇ ਅੱਗੇ ਵੀ ਕਦੇ ਹੋਇਆ ਇਦਾਂ ਦਾ? ਅੱਗੇ ਵੀ ਪਰੇਸ਼ਾਨ ਕਰਦੇ ਸੀ?
ਜੀ, ਉਹ ਜਿਹੜੇ ਨੇ ਕਿ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ, ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ, ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਆ ਕਿਸੇ ਦੇ ਘਰ ਨੂੰ ਆਵਾਜ਼ ਜਾਵੇ। ਜੇ ਕੋਈ ਆਵਾਜ਼ ਸੁਣਦਾ, ਗੱਲ ਸੁਣ, ਆਪਦੀ ਗੱਲ ਕਰਦਾ ਤੇ ਉਹਦੀ ਘਰੇ ਘਰੇ ਸੁਣਨੀ ਚਾਹੀਦੀ ਆ, ਵੀ ਉਹ ਮਤਲਬ ਕੀ ਕਿਸੇ ਲੋਕਾਂ ਨੂੰ ਸੁਣਾਉਣਾ।
ਨਹੀਂ, ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਗੱਲ ਨੂੰ ਲੈ ਕੇ ਤੁਹਾਡਾ ਕੀ?
ਵੀ ਉਹ ਆਂਦੇ ਉਹ ਆਵਾਜ਼ ਲਾਉਂਦੇ ਸੀ ਉੱਚੀ ਉੱਚੀ ਵਾਰ, ਡੈਕ ਲਾ ਰਹੇ ਸੀ ਉੱਚੀ ਉੱਚੀ ਕਰਕੇ।
ਅੱਛਾ ਅੱਛਾ, ਤੇ ਹੁਣ ਕੀ ਚਾਹੁੰਦੇ ਹੋ?
ਉਹ ਚਾਹੁੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ, ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ।
ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ?
35 ਕੁ ਸਾਲ ਦੀ ਸੀ ਲਗਭਗ ਮੇਰਾ ਅੰਦਾਜ਼ਾ।
ਕੀ ਨਾਮ ਕੀ ਸੀ ਉਹਦਾ?
ਗੁਰਦੀਪ ਸਿੰਘ।
ਵਿਆਹਿਆ ਸੀਗਾ?
ਹਾਂਜੀ, ਉਹਦੇ ਇੱਕ ਲੜਕਾ, 10 ਕੁ ਸਾਲ ਦਾ ਲੜਕਾ ਉਹਦਾ ਜੀ।
ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਆਨੇ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਿਹਨਾਂ ਦੇ ਪ੍ਰਤੀ?
ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਆ, ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਕੀ ਚੱਲ ਰਿਹਾ, ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਨੂੰ ਵੀ ਕੀਤਾ ਹਟਾਇਆ ਨਾ। ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ, ਉਹਨਾਂ ਬੰਦਿਆਂ ਦੇ ਅਗਵਾਈ 'ਚ ਚੱਲ ਰਹੀ ਹੈ ਕਮੇਟੀ, ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਸੀ ਉੱਚੀ, ਕਿਉਂ, ਕਿਹੜੀ ਗੱਲੋਂ ਲਾ ਰਿਹਾ ਸੀ?